ਸਤਿ ਸ਼੍ਰੀ ਅਕਾਲ ਜੀ, Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਤੰਦਰੁਸਤ ਰਹੋ ਤੇ ਹੱਸਦੇ ਵਸਦੇ ਰਹੋ। ਤੁਹਾਨੂੰ ਜੀ ਅਸੀਂ ਅੱਗੇ ਇੱਕ ਅੱਜ ਕਿਤਾਬ ਬਾਰੇ ਦੱਸਦੇ ਹੈਗੇ, ਜਿਹੜੀ ਕਿਤਾਬ ਅਸੀਂ ਇੱਕ ਅੱਜ ਆਰਡਰ ਤੇ ਮੰਗਵਾਈ ਹੈ। ਇਹ ਕਿਤਾਬ ਹੈ ਜੀ ਹੰਨੇ ਹੰਨੇ ਪਾਤਸ਼ਾਹੀ। ਇਹ ਅਸੀਂ ਆਰਡਰ ਤੇ ਮੰਗਵਾਈ ਹੈ ਜੀ। ਜਗਦੀਪ ਸਿੰਘ ਇਹਦਾ ਲਿਖਤਮ ਹੈਗਾ ਆ। ਤੇ ਇਹ ਇਹ ਕਿਤਾਬ ਦੇ ਵਿੱਚ ਆਪਣੇ ਇਤਿਹਾਸ ਬਾਰੇ ਜੀ ਅਠਾਰ੍ਹਵੀਂ ਸਦੀ ਦਾ ਸਾਰਾ ਇਤਿਹਾਸ ਆਪਣਾ ਬਿਆਨ ਕੀਤਾ ਗਿਆ ਇਹਦੇ ਵਿੱਚ। ਤੇ ਇਹ ਜ਼ਰੂਰ ਸਾਰੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ, ਜੋ ਕਿ ਆਪਣੇ ਮਹਾਨ ਗੁਰਸਿੱਖਾਂ ਬਾਰੇ ਸਾਰਾ ਕੁਝ ਦੱਸਿਆ ਗਿਆ ਇਹਦੇ ਵਿੱਚ, ਉਹਨਾਂ ਦੀਆਂ ਕੀ ਕੀ ਕੁਰਬਾਨੀਆਂ ਸੀ। ਇਹ ਅਸੀਂ ਅੱਜ ਆਰਡਰ ਤੇ ਮੰਗਵਾਈ ਹੈ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਦੇ ਨਾਲੇ ਅਸੀਂ ਆਪ ਪੜ੍ਹਾਂਗੇ ਜੀ। ਤੇ ਜਿਵੇਂ ਜਿਵੇਂ ਪੜ੍ਹਾਂਗੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਮੇਰੀ ਇਹੀ ਬੇਨਤੀ ਹੈ ਸਾਰੇ ਨੂੰ, ਭੈਣ ਭਰਾ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਵੀ ਇਹ ਕਿਤਾਬ ਜ਼ਰੂਰ ਮੰਗਾ ਕੇ ਪੜ੍ਹੋ, ਹੰਨੇ ਹੰਨੇ ਪਾਤਸ਼ਾਹੀ। ਬਹੁਤ ਵਧੀਆ ਕਿਤਾਬ ਆ, ਆਪਣਾ ਸਾਰਾ ਇਤਿਹਾਸ ਇਹਦੇ ਵਿੱਚ ਬਿਆਨ ਕੀਤਾ ਗਿਆ ਅਠਾਰ੍ਹਵੀਂ ਸਦੀ ਦਾ। ਇਹ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣੀ ਚਾਹੀਦੀ ਨੇ, ਤੁਸੀਂ ਆਪ ਪੜ੍ਹੋ ਤੇ ਤਾਂ ਕਿ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ, ਆਪਣੇ ਸਿੰਘਾਂ ਦੀਆਂ ਕੁਰਬਾਨੀਆਂ ਬਾਰੇ ਪਤਾ ਲੱਗ ਸਕੇ। ਇਹ ਕਿਉਂਕਿ ਹੁਣ ਬੱਚਿਆਂ ਕੋਲ ਟਾਈਮ ਹੈ, ਜੂਨ ਦਾ ਮਹੀਨਾ ਹੈਗਾ, ਛੁੱਟੀਆਂ ਹੋਈਆਂ ਨੇਗੀਆਂ, ਤੇ ਇਸ ਕਰਕੇ ਅਸੀਂ ਮੰਗਵਾਈ ਹੈ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਤੇ ਅਸੀਂ ਆਪ ਵੀ ਪੜ੍ਹਾਂਗੇ ਤੇ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ ਜੀ, ਬੱਚਿਆਂ ਨੂੰ ਵੀ। ਤੇ ਇਸ ਕਰਕੇ ਤੁਸੀਂ ਮੰਗਵਾਓ ਕਿਰਪਾ ਕਰਕੇ, ਇਹੀ ਬੇਨਤੀ ਹੈ, ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗ ਸਕੇ ਵੀ ਸਾਡਾ ਗੁਰਸਿੱਖ ਵਿਰਸਾ ਕਿਹੋ ਜਿਹਾ ਸੀ ਤੇ ਕਿਹੋ ਜਿਹਾ ਇਤਿਹਾਸ ਸੀ, ਸਾਡੇ ਸਿੰਘਾਂ ਨੇ ਕੀ ਕੁਰਬਾਨੀਆਂ ਕੀਤੀਆਂ, ਜੰਗਲਾਂ ਦੇ ਵਿੱਚ ਰਹਿ ਕੇ ਵੀ ਕਿਵੇਂ ਧਰਮ ਦੇ ਵਿੱਚ ਪਰਪੱਕ ਰਹੇ ਨੇਗੇ ਉਹ। ਤੇ ਇਹ ਸਾਰੇ ਭੈਣ ਭਾਈਆਂ ਨੂੰ ਬੇਨਤੀ ਹੈ ਕਿ ਜ਼ਰੂਰ ਇਹ ਕਿਤਾਬ ਬੱਚਿਆਂ ਨੂੰ ਲਿਆ ਕੇ ਪੜ੍ਹਾਓ। ਤੇ ਚਲੋ ਜੀ, ਹੁਣ ਕਰਦੇ ਹਾਂ ਹੋਰ ਘਰ ਦੇ ਕੰਮ ਧੰਦੇ ਤੇ ਤੁਹਾਨੂੰ ਦਿਖਾਉਣੇ ਆਂਗੇ ਜੀ। ਇਹ ਸਰਦਾਰ ਜੀ ਜੀ ਖੇਤ ਗਏ ਆ ਹੁਣ ਸਬਜ਼ੀ ਤੋੜਨ, ਨਾਲ ਦਿਹਾੜੀਏ ਲੈ ਕੇ ਗਏ ਨੇਗੇ। ਤੋਰੀਆਂ, ਕੱਦੂ, ਭਿੰਡੀ, ਕਾਫੀ ਸਬਜ਼ੀ ਹੈ ਜੀ। ਸਵੇਰੇ ਸਵੇਰੇ ਤੋੜਨੀ ਪੈਂਦੀ ਹੈਗੀ ਫਿਰ ਲਿਜਾ ਕੇ ਕਈ ਜਣੇ, ਤੇ ਫਿਰ ਬਾਅਦ ਵਿੱਚ ਇਹ ਵੇਚਣੀ ਵੀ ਪੈਂਦੀ ਹੈ ਜੀ ਬੋਲੀ 'ਤੇ ਜਾ ਕੇ। ਇਹ ਸਬਜ਼ੀ ਹੈ ਜੀ, ਤੋਰੀਆਂ ਤੇ ਕੱਦੂ ਤੇ ਭਿੰਡੀ ਹੈ ਜੀ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਘਰੇ ਹੀ। ਸਬਜ਼ੀ ਪਹਿਲਾਂ ਸਬਜ਼ੀ ਤੋੜਨਗੇ ਤੇ ਫਿਰ ਨੀ ਆਪਣਾ ਹਰਾ ਵੱਢਣਗੇ। ਮੱਕੀ ਹੋਈ ਪਈ ਆ, ਉਹ ਥੋੜ੍ਹੀ ਥੋੜ੍ਹੀ ਗਾਂ ਖਾਂਦੀ ਨਹੀਂ ਗੀ ਨੀਰਾ, ਤੇ ਉਹਦੇ ਵਾਸਤੇ ਲੈ ਕੇ ਆਉਂਦੇ ਹੁੰਦੇ ਹਾਂ ਥੋੜ੍ਹੀ ਥੋੜ੍ਹੀ ਇਕੱਲੀ ਗਾਂ ਵਾਸਤੇ। ਮੱਕੀ ਕਾਫੀ ਵੱਡੀ ਹੋ ਗਈ, ਮੱਕੀ ਵੀ ਦਿਖਾਵਾਂਗੇ ਤੁਹਾਨੂੰ ਆਪਣੀ, ਜਿਹੜੀ ਅਚਾਰ ਵਾਸਤੇ ਬੀਜੀ ਹੈਗੀ।
ਕਿਉਂਕਿ ਜਦੋਂ ਧੁੱਪ ਚੜ੍ਹ ਜਾਂਦੀ ਹੈ ਫਿਰ ਸਬਜ਼ੀ ਵੀ ਨਹੀਂ ਟੁੱਟਦੀ ਗੀ, ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈਗੀ ਸਵੇਰੇ। ਇਹ ਵੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਤੋੜੀ ਜਾਂਦੀ ਹੈਗੀ, ਨਹੀਂ ਫਿਰ ਜਦੋਂ ਗਰਮੀ ਹੋ ਜੇ ਜੀ ਫਿਰ ਸਬਜ਼ੀ ਤੋੜੀ ਨਹੀਂ ਜਾਂਦੀ ਗੀ। ਹੁਣ ਤੋਰੀਆਂ ਤੋੜ ਰਹੇ ਨੇਗੇ ਫੌਜੀ ਸਾਹਿਬ। ਅਤੇ ਕਿਉਂਕਿ ਜੀ ਇਹ ਵੀ ਧਿਆਨ ਨਾਲ ਤੋੜਨੀ ਪੈਂਦੀ ਹੈ, ਕੋਈ ਜਾਨਵਰ ਬੈਠਾ ਹੁੰਦਾ ਬੱਲਾਂ ਦੇ ਵਿੱਚ, ਠੰਡੀਆਂ ਹੁੰਦੀਆਂ ਥੱਲੋਂ ਬੱਲਾਂ, ਅਤੇ ਧਿਆਨ ਨਾਲ ਹੀ ਤੋੜਨੀ ਪੈਂਦੀ ਹੈਗੀ। ਕੋਈ ਵੀ ਕੰਮ ਸੌਖਾ ਨਹੀਂ ਗਾ, ਕੋਈ ਵੀ ਕੰਮ ਕਰ ਲਓ ਆਪਾਂ। ਅਤੇ ਫਿਰ ਇਹਨੂੰ ਪੱਟ ਕੇ ਇੱਥੇ ਝੋਨਾ ਲਾਉਣਾ ਗਾ। ਸਵੇਰੇ ਤਕਰੀਬਨ ਘੰਟਾ ਦੋ ਘੰਟੇ ਲੱਗ ਜਾਂਦੇ ਸਬਜ਼ੀ ਤੋੜਨ 'ਤੇ ਵੀ। ਫਿਰ ਪਹਿਲਾਂ ਸਬਜ਼ੀ ਤੋੜਨਗੇ ਜੀ, ਫਿਰ ਉਹ ਤੋਂ ਬਾਅਦ 'ਚ ਆਹ ਦੇਖੋ ਜੀ, ਸਰਦਾਰ ਜੀ ਏਸੀ ਦੀਆਂ ਜਾਲੀਆਂ ਸਾਫ਼ ਕਰ ਰਹੇ ਨੇਗੇ ਅਤੇ ਘੋੜੀ ਥੱਲਿਓਂ ਟੁੱਟੀ ਹੋਈ ਹੈ। ਮੈਂ ਦੋ ਵਾਰੀ ਕਹਿ ਚੁੱਕੀ ਹਾਂ ਵੀ ਟੁੱਟੀ ਹੈ ਥੱਲਿਓਂ, ਅਤੇ ਛਾਲ ਲੱਗੂਗੀ ਲੱਗਦਾ ਸਰਦਾਰ ਜੀ ਦੀ।
ਤੇ ਮੈਂ ਫੜਨਾ ਵੀ ਨਹੀਂ ਕਹਦੇ। ਕਹ ਫੜਨਾ ਨਹੀਂ, ਮੈਂ ਦੱਸੂ ਨਹੀਂ ਤਾਂ।
ਏਸੀ ਦੀਆਂ ਜਾਲੀਆਂ ਸਾਫ਼ ਕਰਦੇ ਨੇ। ਹਫ਼ਤਾ ਹੋ ਗਿਆ ਸੀ ਸਾਫ਼ ਹੀ ਨਹੀਂ ਹੋਈਆਂ ਸੀ। ਇਹ ਘੋੜੀ ਨਾ ਸਾਡੇ ਹੁਣ ਕਾਫੀ ਟਾਈਮ ਹੋ ਗਿਆ ਸੀ ਲਿਆਂਦੀ ਨੂੰ, ਟੁੱਟ ਗਈ, ਹੁਣ ਨਵੀਂ ਲਿਆਉਣ ਵਾਲੀ ਹੋਈ ਪਈ, ਨਵੀਂ ਲੈ ਕੇ ਆਵਾਂਗੇ। ਮਿੱਟੀ ਦਿਖਾਇਓ ਕਿੰਨੀ ਹੈ। ਓਹੋ, ਕਿੰਨੀ ਮਿੱਟੀ ਦੀਆਂ ਭਰੀਆਂ ਪਈਆਂ ਨੇਗੀਆਂ। ਤੇ ਕਹਿੰਦੇ ਠੰਡੀ ਹਵਾ ਨਹੀਂ ਦਿੰਦਾ, ਤਾਂ ਹੀ ਨਹੀਂ ਦਿੰਦਾ। ਇਹ ਜੀ ਏਸੀ ਇੰਨੀ ਸਫਾਈ ਰੱਖਣ ਦੇ ਬਾਵਜੂਦ ਵੀ ਤੁਹਾਨੂੰ ਪਤਾ ਹੈਗਾ, ਫਿਰ ਵੀ ਦੇਖੋ ਕਿੰਨੀ ਮਿੱਟੀ ਪੈ ਜਾਂਦੀ ਹੈ ਜਾਲੀਆਂ ਦੇ ਵਿੱਚ। ਜਦੋਂ ਜਾਲੀਆਂ ਜਦੋਂ ਏਸੀ ਠੰਡੀ ਹਵਾ ਨਾ ਦੇਵੇ ਜੀ, ਬਸ ਉਹਦਾ ਇਹੀ ਮਤਲਬ ਹੁੰਦਾ ਹੈਗਾ ਵੀ ਉਹਦੀ ਜਾਲੀਆਂ ਸਾਫ਼ ਕਰਨ ਵਾਲੀਆਂ ਹੁੰਦੀਆਂ। ਜਦੋਂ ਜਾਲੀਆਂ ਸਾਫ਼ ਕਰਤੀਆਂ, ਬਹੁਤ ਠੰਡੀ ਹਵਾ ਦੇਣ ਲੱਗ, ਫਿਰ ਇੱਕ ਹਫ਼ਤਾ ਵਧੀਆ ਠੰਡੀ ਹਵਾ ਦੇਊਗਾ। ਫਿਰ ਫਿਰ ਜਦੋਂ ਜਾਲੀਆਂ 'ਤੇ ਮਿੱਟੀ ਪੈ ਜਾਂਦੀ ਹੈ ਤਾਂ ਤੁਸੀਂ ਵੀ ਹਫ਼ਤੇ ਬਾਅਦ ਇਹਦੀਆਂ ਜਾਲੀਆਂ ਸਾਫ਼ ਕਰਨੀਆਂ ਚਾਹੀਦੀਆਂ ਆਪਾਂ ਨੂੰ ਏਸੀ ਦੀਆਂ।
ਜਾਲੀਆਂ ਸਾਫ਼ ਕਰਿਆ ਕਰੋ ਅਤੇ ਫਿਰ ਵਧੀਆ ਠੰਡੀ ਹਵਾ ਦਿੰਦਾ ਇਹ ਏਸੀ। ਲਓ ਜੀ, ਹੁਣ ਧੋ ਕੇ ਵਾਪਸ ਜਾਲੀਆਂ ਪਾ ਰਹੇ ਨੇਗੇ ਸਰਦਾਰ ਜੀ। ਹੁਣ ਇੱਕ ਹਫ਼ਤਾ ਵਧੀਆ ਠੰਡੀ ਹਵਾ ਦੇਊਗਾ, ਉਸ ਤੋਂ ਬਾਅਦ ਜਦੋਂ ਫੇਰ ਭਰ ਗਈਆਂ ਤੇ ਫੇਰ ਧੋ ਦਾਂਗੇ। ਹੌਲੀ ਘੋੜੀ ਉੱਧਰਲੇ ਪਾਸੇ ਭਾਰ ਨਾ ਦਿਓ, ਟੁੱਟੀ ਹੋਈ ਆ ਉੱਧਰੋਂ। ਲਓ ਜੀ, ਆਪਣੀਆਂ ਜਾਲੀਆਂ ਧੋਤੀਆਂ ਗਈਆਂ ਏਸੀ ਦੀਆਂ।
ਆ ਫੜਾਉਂਗੇ ਪੜਦਾ ਜਾ।
ਲਓ ਜੀ, ਜਾਲੀਆਂ ਧੋਣ ਧੋਂਦੇ ਧੋਂਦਿਆਂ ਨੇ ਪਰਦਾ ਵੀ ਥੱਲੇ ਸਿੱਟਤਾ, ਹੁਣ ਦੁਬਾਰੇ ਪਾਉਣਾ ਪੈ ਰਿਹਾ ਹੈਗਾ। ਉਹ ਬਕਸਾ ਉਹਦਾ ਟਾਪਾ ਜਿਹਾ ਬੰਦ ਕਰ ਦੇਣਾ।
ਕਰਦੇ।
ਚਲੋ ਹੁਣ ਹਫ਼ਤਾ ਆਰਾਮਦਾਰੀ ਰਹੂਗੀ। ਘੋੜੀ ਬਾਹਰ ਲਾ ਦੇ, ਮਿੱਟੀ ਪਾਤੀ ਹੋਊਗੀ, ਅੰਦਰ ਪੋਚੇ ਲਾਏ ਸੀਗੇ।
ਹਾਂ।
ਹੌਲੀ ਕੁ ਦਿਨ ਲੈ ਕੇ ਜਾਇਓ ਚੱਕ ਕੇ। ਲਓ ਜੀ, ਚਲੋ ਹੁਣ ਕਰਦੇ ਹਾਂ ਹੋਰ ਕੰਮ ਧੰਦੇ, ਦਿਖਾਉਣੇ ਆ ਤੁਹਾਨੂੰ ਅੱਗੇ।